ਸੋ ਗੁਰੂ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਸਾਡੇ ਜੀਵਨ ਦੀ ਅਗਵਾਈ ਕੀਤੀ ਹੈ। ਸਤਿਗੁਰਾਂ ਨੇ ਸਾਨੂੰ ਜੀਵਨ ਦੇ ਹਰ ਇੱਕ ਪੱਖ ਤੋਂ Gurbani ਦੇ ਦੁਆਰਾ ਸਮਝਾਉਣਾ ਕੀਤਾ ਹੈ। ਅੱਜ ਜੋ ਆਪ ਜੀ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 1018 ਤੇ ਜੋ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਅਸ਼ਟਪਦੀਆਂ ਦੇ ਰੂਪ ਵਿੱਚ ਹੈ। ਸੋ ਸਤਿਗੁਰਾਂ ਨੇ ਮਾਰੂ ਰਾਗ ਦੇ ਵਿੱਚ ਇਹ ਸ਼ਬਦ ਸਾਡੇ ਸਨਮੁਖ ਰੱਖਿਆ ਹੈ। ਸਤਿਗੁਰੂ ਜੀ ਇਸ ਸ਼ਬਦ ਵਿੱਚ ਸਮਝਾਉਣਾ ਕਰਦੇ ਨੇ ਕਿ ਹੇ ਮਨੁੱਖ, ਹੇ ਗੁਰਸਿੱਖ, ਤੂੰ ਆਪਣੇ ਜੀਵਨ ਦੇ ਵਿੱਚ ਕੀ ਕੁਝ ਅਰਪਣ ਕਰਨਾ ਹੈ, ਮੰਗਣਾ ਹੈ ਤੇ ਕੀ ਕੁਝ ਹੈ ਜੋ ਤੂੰ ਤਿਆਗਣਾ ਹੈ। ਕਿਹੜੀ ਚੀਜ਼ ਤੇਰੇ ਲਈ ਠੀਕ ਹੈ, ਲਾਹੇਵੰਦ ਹੈ, ਕਿਹੜੀ ਚੀਜ਼ ਤੇਰੇ ਲਈ ਨੁਕਸਾਨਦਾਇਕ ਹੈ ਜਿਹੜੀ ਤੂੰ ਛੱਡਣੀ ਹੈ। ਇਹ ਸਤਿਗੁਰਾਂ ਨੇ ਬਾਣੀ ਦੇ ਵਿੱਚ ਸਮਝਾਉਣਾ ਕੀਤਾ। ਜਿਵੇਂ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਤੁਹਾਡੇ ਨਾਲ ਕਿ ਸਤਿਗੁਰਾਂ ਨੇ ਤਾਂ ਇੱਥੋਂ ਤੱਕ ਆਖਿਆ ਕਿ ਕੱਪੜੇ ਕਿਹੋ ਜਿਹੇ ਪਹਿਨਣੇ ਚਾਹੀਦੇ ਨੇ, ਖਾਣਾ ਕਿਹੋ ਜਿਹਾ ਚਾਹੀਦਾ ਹੈ, ਬੋਲਣਾ ਕਿਹੋ ਜਿਹਾ ਚਾਹੀਦਾ ਹੈ, ਸੁਣਨਾ ਕੀ ਤੇ ਕਿਵੇਂ ਹੈ, ਚੱਲਣਾ ਕਿੱਧਰਲੇ ਪਾਸੇ ਹੈ, ਕਿਵੇਂ ਵੇਖਣਾ ਹੈ। ਸਤਿਗੁਰਾਂ ਨੇ ਹਰ ਉਹ ਇੱਕ ਜ਼ਿੰਦਗੀ ਦਾ ਪੱਖ ਜੋ ਅਸੀਂ ਹਰ ਰੋਜ਼ ਦਿਨ ਦੇ ਵਿੱਚ ਬਤੀਤ ਕਰਦੇ ਹਾਂ, ਸਤਿਗੁਰਾਂ ਨੇ ਉਹਨੂੰ ਸੋਹਣੇ ਤੋਂ ਸੋਹਣਾ ਬਣਾਉਣ ਦੇ ਲਈ Gurbani ਦੇ ਵਿੱਚ ਸਤਿਗੁਰਾਂ ਨੇ ਸਮਝਾਉਣਾ ਕੀਤਾ। Gurbani ਖਾਣ ਪੀਣ ਤੋਂ ਮਨ੍ਹਾ ਨਹੀਂ ਕਰ ਰਹੀ, ਪਹਿਨਣ ਤੋਂ ਮਨ੍ਹਾ ਨਹੀਂ ਕਰ ਰਹੀ, ਦੇਖਣ ਤੋਂ ਮਨ੍ਹਾ ਨਹੀਂ ਕਰ ਰਹੀ, ਚੱਲਣ ਤੋਂ ਮਨ੍ਹਾ ਨਹੀਂ ਕਰ ਰਹੀ, ਸੁਣਨ ਤੋਂ ਮਨ੍ਹਾ ਨਹੀਂ ਕਰ ਰਹੀ। ਸਤਿਗੁਰ ਸੱਚੇ ਪਾਤਸ਼ਾਹ ਨੇ ਇੱਕ ਗੱਲ ਦੀ ਮਨਾਹੀ ਕੀਤੀ ਹੈ ਵੀ ਜੋ ਤੂੰ ਪਹਿਨਣਾ, ਦੇਖਣਾ, ਖਾਣਾ, ਪੀਣਾ, ਬੋਲਣਾ ਹੈ ਜਾਂ ਸੁਣਨਾ ਹੋਵੇ, ਸਤਿਗੁਰ ਕਹਿੰਦੇ ਉਹਦੇ ਵਿੱਚ ਬਿਲਕੁਲ ਵੀ ਮੈਲ ਨਹੀਂ ਹੋਣੀ ਚਾਹੀਦੀ, ਬੁਰਿਆਈ ਨਹੀਂ ਹੋਣੀ ਚਾਹੀਦੀ। ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੋ ਮਰਜ਼ੀ ਖਾ ਪੀ, ਪਹਿਨ, ਹੱਸ ਖੇਡ, ਬੋਲ ਸੁਣ, ਉਹ ਪ੍ਰਵਾਨ ਹੈ। ਤੇ ਗੁਰੂ ਪਿਆਰਿਓ, ਇਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਹ ਸ਼ਬਦ ਸਾਡੇ ਸਨਮੁਖ ਰੱਖਿਆ ਹੈ। ਆਓ ਆਪਾਂ ਇਸ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ ਕਿ ਸਤਿਗੁਰੂ ਜੀ ਕੀ ਫਰਮਾਉਣਾ ਕਰਦੇ ਨੇ। ਤੁਸੀਂ ਵੀ ਘਰਿਆਂ ਵਿੱਚ ਜਾ ਕੇ ਇਹ ਸ਼ਬਦ ਦੇ ਦਰਸ਼ਨ ਕਰ ਸਕਦੇ ਹੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 118 ਤੇ ਇਹ ਸ਼ਬਦ ਸੁਭਾਇਮਾਨ ਹੈ। ਕੀ ਕਹਿ ਰਹੇ ਨੇ ਸਤਿਗੁਰ? ਆਓ ਇੱਕ ਇੱਕ ਪੰਕਤੀ ਪੜ੍ਹ ਕੇ ਇਹ ਸ਼ਬਦ ਦੇ ਅਰਥ ਸਮਝਣ ਦੇ ਯਤਨ ਕਰੀਏ। ਸਤਿਗੁਰ ਫਰਮਾਉਣਾ ਕਰਦੇ ਨੇ, ਮਾਰੂ ਮਹਲਾ ਪੰਜਵਾਂ, ਘਰ ਚੌਥਾ ਅਸ਼ਟਪਦੀਆਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਰਾਗ ਦਾ ਨਾਮ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ 31 ਰਾਗ ਵਰਤੇ ਗਏ ਨੇ ਤੇ ਗੁਰੂ ਪਿਆਰਿਓ, 31 ਰਾਗਾਂ ਦੇ ਵਿੱਚੋਂ ਇੱਕ ਰਾਗ ਹੈ ਮਾਰੂ ਰਾਗ। ਗੁਰੂ ਘਰ ਦੇ ਕੀਰਤਨੀਏ, ਕੀਰਤਨ ਕਰਨ ਵਾਲੇ ਗੁਰਸਿੱਖਾਂ ਨੂੰ ਸਤਿਗੁਰਾਂ ਨੇ ਹਦਾਇਤ ਕੀਤੀ ਹੈ, ਭਾਈ ਇਸ ਸ਼ਬਦ ਨੂੰ ਤੁਸੀਂ ਮਾਰੂ ਰਾਗ ਦੇ ਵਿੱਚ ਗਾਇਨ ਕਰਨਾ ਤੇ ਘਰ ਚੌਥਾ, ਚੌਥੇ ਘਰ ਦੇ ਤਾਲ ਵਿੱਚ ਰੱਖ ਕੇ। ਇਹ ਜਿਹੜੇ ਵੀਰ ਭੈਣ ਭਰਾ ਕੀਰਤਨ ਕਰਦੇ ਨੇ ਉਹਨਾਂ ਨੂੰ ਪਤਾ ਕਿ ਕਿਹੜਾ ਤਾਲ ਚੌਥੇ ਘਰ ਦੇ ਵਿੱਚ ਹੈ, ਕਿਵੇਂ ਗਾਉਣਾ। ਸਤਿਗੁਰ ਸੱਚੇ ਪਾਤਸ਼ਾਹ ਨੇ ਹਦਾਇਤ ਕੀਤੀ ਹੈ ਕਿ ਚੌਥੇ ਘਰ ਦੇ ਵਿੱਚ ਰੱਖ ਕੇ ਗਾਉਣਾ ਹੈ। ਅੱਗੇ ਅਸ਼ਟ ਪਦੀਆਂ। ਅਸ਼ਟਪਦੀ ਦਾ ਮਤਲਬ ਹੁੰਦਾ ਹੈ, ਅਸ਼ਟ ਦਾ ਮਤਲਬ ਹੁੰਦਾ ਹੈ ਅੱਠ, ਪਦੀ ਮਤਲਬ ਪਦ, ਲਾਈਨਾਂ ਕਹਿ ਦਿੰਦੇ ਹਾਂ ਆਪਾਂ, ਪੰਕਤੀਆਂ ਕਹਿ ਦਿੰਦੇ ਹਾਂ। ਅੱਠ ਬੰਦ ਵਾਲੀ ਕਹਿ ਲਓ, ਅੱਠ ਪੰਕਤੀਆਂ ਵਾਲੀ ਕਹਿ ਲਓ, ਉਸ ਨੂੰ ਅਸ਼ਟਪਦੀ ਆਖਿਆ ਜਾਂਦਾ ਹੈ। ਜਿਵੇਂ ਕਹਿੰਦੇ ਆ ਨਾ ਅਸ਼ਟ ਭੁਜਾ, ਭੁਜਾ ਦਾ ਮਤਲਬ ਹੁੰਦਾ ਬਾਹਾਂ, ਅਸ਼ਟ ਦਾ ਮਤਲਬ ਹੁੰਦਾ ਅੱਠ, ਅੱਠ ਬਾਹਾਂ। ਤੇ ਇਸੇ ਤਰ੍ਹਾਂ ਗੁਰੂ ਪਿਆਰਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਜਿਹੜਾ ਸ਼ਬਦ ਉਚਾਰਨ ਕਰਦੇ ਨੇ ਉਹ ਅਸ਼ਟਪਦੀ ਦੇ ਰੂਪ ਦੇ ਵਿੱਚ ਕਰਦੇ ਨੇ। ਇਸ ਸ਼ਬਦ ਦੇ ਜੋ ਬੰਦ ਨੇ ਉਹ ਅੱਠ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਕੀ ਸਮਝਾਉਣਾ ਕਰਦੇ ਨੇ, ਲੋ ਆਓ ਇਹ ਸ਼ਬਦ ਨੂੰ ਪੜ੍ਹ ਕੇ ਆਪਾਂ ਅਰਥ ਸਮਝਣ ਦੇ ਯਤਨ ਕਰਾਂਗੇ। ਸਤਿਗੁਰ ਕਹਿੰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਪਰਮਾਤਮਾ ਇੱਕ ਹੈ, ਇੱਕ ਓੰਕਾਰ ਜੋ ਸਾਰੀ ਕਾਇਨਾਤ ਵਿੱਚ, ਬ੍ਰਹਿਮੰਡ ਦੇ ਵਿੱਚ ਸਮਾਇਆ ਹੋਇਆ ਹੈ, ਵਸ ਰਿਹਾ ਹੈ, ਜੋ ਘਟ ਘਟ ਵਿੱਚ ਮੌਜੂਦ ਹੈ। ਸਤਿਗੁਰ ਪ੍ਰਸਾਦ, ਸਤਿਗੁਰ ਕਹਿੰਦੇ ਜੇ ਉਹਨੂੰ ਮਿਲਣਾ ਹੋਵੇ ਨਾ, ਰੱਬ ਨੂੰ ਪਾਉਣਾ ਹੋਵੇ ਤਾਂ ਗੁਰੂ ਦੀ ਕਿਰਪਾ ਦੇ ਨਾਲ ਉਸ ਰੱਬ ਨੂੰ, ਇੱਕ ਓੰਕਾਰ ਨੂੰ ਪਾ ਵੀ ਸਕਦੇ ਹਾਂ, ਮਿਲ ਵੀ ਸਕਦੇ ਹਾਂ। ਸਤਿਗੁਰ ਕਹਿੰਦੇ, ਚਾਂਦਨਾ ਚਾਂਦਨ ਆਂਗਨ ਪ੍ਰਭ ਜੀਉ ਅੰਤਰ ਚਾਂਦਨਾ।
ਸੋ ਗੁਰੂ ਪਿਆਰਿਓ, ਇਹ ਪਹਿਲੀ ਪੰਕਤੀ ਹੈ ਜਿਸ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ। ਪਰ ਜਦੋਂ ਇਸ ਅਸ਼ਟਪਦੀ ਨੂੰ, ਇਸ ਸ਼ਬਦ ਨੂੰ ਅਸੀਂ ਚੰਗੀ ਤਰ੍ਹਾਂ ਸਮਝਣਾ ਹੋਵੇ ਤਾਂ ਰਹਾਉ ਵਾਲੇ ਬੰਦ ਨੂੰ ਪੜ੍ਹਦੇ ਹਾਂ, ਪਰ ਹੁਣ ਇਸ ਸ਼ਬਦ ਦੇ ਵਿੱਚ ਕਿਤੇ ਵੀ ਰਹਾਉ ਨਹੀਂ ਹੈ। ਫਿਰ ਆਪਾਂ ਇਹ ਸ਼ਬਦ ਦੇ ਜੋ ਭਾਵ ਨੂੰ, ਤੱਤ ਨੂੰ ਕਿਵੇਂ ਸਮਝਾਂਗੇ? ਪੂਰਾ ਸ਼ਬਦ ਪੜ੍ਹਨਾ ਪਏਗਾ। ਤੇ ਫਿਰ ਅਖੀਰ 'ਤੇ ਜਿਹੜੀਆਂ ਪੰਕਤੀਆਂ ਨੇ ਉਹ ਨਿਚੋੜ ਹੈ। ਉਹ ਪੰਕਤੀਆਂ ਅਖੀਰ ਦੀਆਂ ਸਪਸ਼ਟ ਕਰ ਦੇਣਗੀਆਂ ਕਿ ਇਹ ਜੋ ਸ਼ਬਦ ਪੜ੍ਹਿਆ ਗਿਆ ਇਸ ਦਾ ਕੀ ਭਾਵ ਹੈ। ਆਓ ਆਪਾਂ ਅਖੀਰਲੀਆਂ ਪੰਕਤੀਆਂ ਪੜ੍ਹਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਇਹ ਬਿਧ ਤਿਸੈ ਪ੍ਰਾਪਤੇ ਜਾ ਕੈ ਮਸਤਕ ਭਾਗਨਾ, ਕਹੋ ਨਾਨਕ ਤਿਸ ਸਭ ਕਿਛ ਨੀਕਾ, ਜੋ ਪ੍ਰਭ ਕੀ ਸ਼ਰਨਾਗਨਾ। ਮੇਰੇ ਖਿਆਲ ਨਾਲ ਇਹ ਪੰਕਤੀਆਂ ਜਦੋਂ ਆਪਾਂ ਸੁਣੀਆਂ ਨੇ, ਅਰਥ ਆਪੇ ਆਪ ਸਪਸ਼ਟ ਹੋ ਰਹੇ ਨੇ। ਸਤਿਗੁਰ ਕਹਿੰਦੇ ਇਹ ਬਿਧ ਤਿਸਹਿ ਪ੍ਰਾਪਤੇ, ਬਿਧ ਦਾ ਮਤਲਬ ਹੁੰਦਾ ਤਰੀਕਾ। ਇਹ ਤਰੀਕਾ ਉਹਨੂੰ ਹੀ ਪਤਾ ਲੱਗਦਾ ਜਾ ਕੈ ਜਿਸ ਦੇ ਮਸਤਕ ਭਾਗਨਾ। ਭਾਗਨਾ ਦਾ ਮਤਲਬ ਹੁੰਦਾ ਵੱਡੇ ਭਾਗ ਨੇ। ਜਿਹੜਾ ਗੁਰੂ ਦੇ ਨਾਲ ਜੁੜ ਗਿਆ, ਗੁਰੂ ਦੀ ਗੱਲ ਮੰਨਣੀ ਸ਼ੁਰੂ ਕਰ ਦਿੱਤੀ, ਗੁਰੂ ਦਾ ਉਪਦੇਸ਼ ਜਿਹਨੇ ਆਪਣੇ ਜੀਵਨ ਦੇ ਵਿੱਚ ਧਾਰਨ ਕਰਕੇ ਕਮਾਉਣਾ ਸ਼ੁਰੂ ਕਰ ਦਿੱਤਾ, ਸਤਿਗੁਰ ਕਹਿੰਦੇ ਇਹ ਵਿਧੀ ਉਹਨੂੰ ਪਤਾ ਲੱਗ ਜਾਂਦੀ ਹੈ। ਕਿਹੜੀ ਵਿਧੀ? ਕਹੋ ਨਾਨਕ ਤਿਸ ਸਭ ਕਿਛ ਨੀਕਾ। ਹੇ ਨਾਨਕ ਆਖ, ਉਹਨਾਂ ਲਈ ਸਭ ਕੁਝ ਨੀਕਾ। ਨੀਕਾ ਦਾ ਮਤਲਬ ਹੈ ਚੰਗਾ ਹੈ। ਉਹਨਾਂ ਲਈ ਹਰ ਇੱਕ ਚੀਜ਼ ਚੰਗੀ ਹੈ। ਜੋ ਪ੍ਰਭ ਕੀ ਸ਼ਰਨਾਗਨਾ, ਜਿਹੜੇ ਹਮੇਸ਼ਾ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਰਹਿੰਦੇ ਨੇ, ਉਹਨਾਂ ਲਈ ਜੋ ਵੀ ਉਹ ਕਰਦੇ ਨੇ, ਜੋ ਭਾਵੇਂ ਉਹ ਖਾਂਦੇ ਹੋਣ, ਪੀਂਦੇ ਹੋਣ, ਵੇਖਦੇ ਹੋਣ, ਹੱਸਦੇ ਹੋਣ, ਬੋਲਦੇ ਹੋਣ, ਕੋਈ ਵੀ ਕਾਰ ਵਿਹਾਰ ਕਿਉਂ ਨਾ ਕਰਦੇ ਹੋਣ, ਜੇ ਉਹਨਾਂ ਦੀ ਸੁਰਤ ਰੱਬ ਦੇ ਚਰਨਾਂ ਦੇ ਨਾਲ ਜੁੜੀ ਹੈ, ਹਮੇਸ਼ਾ ਰੱਬ ਨੂੰ ਯਾਦ ਰੱਖਦੇ ਨੇ, ਸਤਿਗੁਰ ਕਹਿੰਦੇ ਉਹ ਕਦੇ ਬੁਰਾ ਕਰਮ ਨਹੀਂ ਕਰਨਗੇ, ਭਾਵੇਂ ਘਰਾਂ ਵਿੱਚ ਹੋਣ, ਭਾਵੇਂ ਕੰਮਾਂ ਕਾਰਾਂ 'ਤੇ ਹੋਣ, ਕਿਤੇ ਵੀ ਹੋਣ। ਕੋਈ ਖੇਤੀਬਾੜੀ ਕਰਦਾ ਹੋਵੇ, ਭਾਵੇਂ ਕੋਈ ਮਿਹਨਤ ਮਜ਼ਦੂਰੀ ਕਰਦਾ ਹੋਵੇ, ਭਾਵੇਂ ਕੋਈ ਗੁਰੂ ਘਰ ਕਿਉਂ ਨਾ ਬੈਠਾ ਹੋਵੇ, ਜੇ ਉਹਦੀ ਸੁਰਤ ਰੱਬ ਦੇ ਨਾਲ ਜੁੜੀ ਹੋਈ ਹੈ ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਹਰ ਇੱਕ ਕੀਤਾ ਹੋਇਆ ਕੰਮ ਚੰਗਾ ਹੀ ਗਿਣਿਆ ਜਾਏਗਾ, ਉਹ ਕਦੇ ਵੀ ਮਾੜਾ ਕਰਮ ਨਹੀਂ ਕਰੇਗਾ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਦੀ ਸ਼ਰਨ ਦੇ ਵਿੱਚ ਜੁੜਿਆ ਹੋਇਆ ਜਿਹੜਾ ਮਨੁੱਖ ਹੈ, ਜੇ ਉਹ ਬੋਲੇਗਾ ਵੀ ਨਾ, ਕਿਸੇ ਦਾ ਬੁਰਾ ਨਹੀਂ ਕਰੇਗਾ, ਭੈੜੇ ਸ਼ਬਦ ਨਹੀਂ ਮੂੰਹ ਦੇ ਵਿੱਚੋਂ ਕੱਢੇਗਾ, ਚੰਗੇ ਸ਼ਬਦ ਹੀ ਮੂੰਹ ਦੇ ਵਿੱਚੋਂ ਉਚਾਰਨ ਕਰੇਗਾ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਅਖੀਰ ਦੇ ਵਿੱਚ ਸਾਨੂੰ ਸਮਝਾਉਣਾ ਕੀਤਾ। ਲਓ ਆਓ ਪਹਿਲੀਆਂ ਪੰਕਤੀਆਂ ਵਿੱਚ ਸਤਿਗੁਰ ਸਮਝਾਉਣਾ ਕਰਦੇ ਨੇ, ਜੋ ਆਪ ਜੀ ਦੇ ਸਨਮੁਖ ਪਹਿਲਾਂ ਵੀ ਪੜ੍ਹੀਆਂ ਸਨ। ਚਾਂਦਨਾ ਚਾਂਦਨ ਆਂਗਨ ਪ੍ਰਭ ਜੀਉ ਅੰਤਰ ਚਾਂਦਨਾ। ਇੱਥੇ ਚਾਂਦਨਾ ਦਾ ਅਰਥ ਚੰਦਰਮਾ ਤੋਂ ਲਿਆ ਗਿਆ ਹੈ। ਜਿਹੜਾ ਚੰਦਰਮਾ ਹੈ ਨਾ, ਆਪਾਂ ਵੇਖਦੇ ਜਦੋਂ ਪੂਰਨਮਾਸੀ ਆਉਂਦੀ ਹੈ ਤਾਂ ਪੂਰਾ ਚੰਦਰਮਾ ਆਕਾਸ਼ ਦੇ ਵਿੱਚ ਹੁੰਦਾ, ਸੂਰਜ ਢਲ ਜਾਂਦਾ ਅਤੇ ਚੰਦਰਮਾ ਚੜ੍ਹ ਜਾਂਦਾ, ਅਤੇ ਉਹਦੀ ਜਿਹੜੀ ਰੌਸ਼ਨੀ ਹੁੰਦੀ ਹੈ ਨਾ, ਬਹੁਤ ਜ਼ਿਆਦਾ ਰੌਸ਼ਨੀ ਹੁੰਦੀ ਹੈ। ਹੁਣ ਤਾਂ ਪ੍ਰਦੂਸ਼ਣ ਬਹੁਤ ਹੋ ਗਿਆ ਨਾ, ਭੱਠੇ ਲੱਗੇ ਹੋਏ ਨੇ, ਗੱਡੀਆਂ, ਮੋਟਰਾਂ, ਕਾਰਾਂ, ਕਿੰਨਾ ਕੁਝ ਆ। ਹੁਣ ਤਾਂ ਤਾਰੇ ਵੀ ਰਾਤ ਨੂੰ ਜਿਹੜੇ ਪਹਿਲਾਂ ਅੱਜ ਤੋਂ 15-20 ਸਾਲ ਪਹਿਲਾਂ ਟਿਮਟਿਮਾਉਂਦੇ ਸੀ, ਹਜ਼ਾਰਾਂ ਕਰੋੜਾਂ ਸਾਨੂੰ ਤਾਰੇ ਦਿਖਦੇ ਸੀ ਛੱਤਾਂ ਤੋਂ ਖੜ੍ਹਿਆਂ ਨੂੰ ਜਾਂ ਗਲੀ ਵਿੱਚ ਖੜ੍ਹਿਆਂ ਨੂੰ, ਹੁਣ ਉਸ ਤਰ੍ਹਾਂ ਤਾਰੇ ਨਹੀਂ ਦਿਖਦੇ। ਕਿਉਂ? ਕਿਉਂਕਿ ਪ੍ਰਦੂਸ਼ਣ ਬਹੁਤ ਹੈ। ਅਤੇ ਇਹ ਪ੍ਰਦੂਸ਼ਣ ਜਿਹੜਾ ਆਸਮਾਨ ਵੱਲ ਨੂੰ ਗਿਆ ਹੋਇਆ, ਉਹ ਜੋ ਵੀ ਸਾਡੇ ਅਤੇ ਤਾਰਿਆਂ ਚੰਦਰਮਾ ਦੇ ਵਿਚਾਲੇ ਆਉਂਦਾ, ਉਹ ਤਾਂ ਨਹੀਂ ਸਾਨੂੰ ਦਿਖਦਾ ਕਿਉਂਕਿ ਪ੍ਰਦੂਸ਼ਣ ਜ਼ਿਆਦਾ ਹੋ ਗਿਆ। ਪਰ ਜਿੱਦਣ ਮੀਂਹ ਪਏਗਾ ਨਾ, ਉੱਦਣ ਕਦੇ ਕੋਠੇ 'ਤੇ ਛੱਤ 'ਤੇ ਚੜ੍ਹ ਕੇ ਵੇਖਿਓ, ਤਾਰੇ ਹੀ ਤਾਰੇ ਵੇਖਣਗੇ ਸਾਨੂੰ। ਅਤੇ ਗੁਰੂ ਪਿਆਰਿਓ, ਅਤੇ ਇਹ ਵੀ ਗੱਲ ਨੋਟ ਕਰਿਓ, ਜਿੱਦਣ ਪੂਰਨਮਾਸੀ ਹੋਏਗੀ ਉੱਦਣ ਚਾਨਣਾ ਬਹੁਤ ਹੋਏਗਾ। ਕਈ ਵਾਰੀ ਲਾਈਟ ਲਾਉਣ ਦੀ ਲੋੜ ਨਹੀਂ ਪੈਂਦੀ, ਇੰਨਾ ਚਾਨਣਾ ਹੁੰਦਾ। ਅਤੇ ਅਸੀਂ ਉਹ ਚੰਦਰਮਾ ਦੇ ਚਾਨਣੇ ਦੇ ਵਿੱਚ, ਉਹਦੀ ਲੋਅ ਦੇ ਵਿੱਚ ਵੀ ਕੰਮ ਕਾਰ ਕਰੀ ਜਾਂਦੇ ਹਾਂ। ਇੱਥੇ ਹੁਣ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਚਾਂਦਨਾ ਚਾਂਦਨ, ਕਹਿੰਦੇ ਚੰਦਰਮਾ ਦੇ ਚਾਨਣਾ ਦੇ, ਜਿਹੜਾ ਚੰਦਰਮਾ ਦਾ ਚਾਨਣਾ ਹੁੰਦਾ, ਚੰਦਰਮਾ ਦੇ ਚਾਨਣ ਦੇ ਨਾਲੋਂ ਵੀ ਜੋ ਜਿਹੜਾ ਚੰਦਰਮਾ ਵਿਹੜੇ ਦੇ ਵਿੱਚ ਚਾਨਣਾ ਕਰ ਦਿੰਦਾ, ਕੋਠਿਆਂ 'ਤੇ, ਛੱਤਾਂ 'ਤੇ, ਹਰ ਪਾਸੇ ਚਾਨਣਾ ਬਖੇਰ ਦਿੰਦਾ ਹੈ, ਕਹਿੰਦੇ ਇਹ ਚਾਨਣ ਤੋਂ ਵੀ ਸਭ ਤੋਂ ਜਿਹੜਾ ਵਧੀਆ ਚਾਨਣਾ ਹੈ, ਪ੍ਰਭ ਜੀਉ ਅੰਤਰ ਚਾਂਦਨਾ, ਉਹ ਪਰਮਾਤਮਾ ਦਾ ਨਾਮ ਰੂਪੀ ਚਾਨਣਾ ਹੈ ਜਿਹੜਾ ਸਾਡੇ ਹਿਰਦੇ ਵਿੱਚ, ਮਨ ਦੇ ਵਿੱਚ, ਸਾਡੇ ਦਿਮਾਗ ਜਾਂ ਸਾਡੀ ਸੁਰਤ ਦੇ ਵਿੱਚ ਚਾਨਣਾ ਕਰ ਦਿੰਦਾ ਹੈ। ਅਤੇ ਗੁਰੂ ਪਿਆਰਿਓ, ਚੰਦਰਮਾ ਬਾਹਰ ਚੜ੍ਹਦਾ, ਸਾਡੀ ਸੁਰਤ ਵਿੱਚ ਥੋੜ੍ਹੀ ਚਾਨਣਾ ਹੁੰਦਾ ਉਹਦੇ ਨਾਲ। ਸੂਰਜ ਬਾਹਰ ਚੜ੍ਹਦਾ ਹੈ, ਸਾਡੀ ਸੁਰਤ ਦੇ ਵਿੱਚ ਥੋੜ੍ਹੀ ਚਾਨਣਾ ਹੁੰਦਾ। ਜਦੋਂ ਸੁਰਤ ਦੇ ਵਿੱਚ, ਮਨ ਦੇ ਵਿੱਚ ਚਾਨਣਾ ਕਰਨਾ ਹੋਵੇ ਤਾਂ ਸਤਿਗੁਰ ਕਹਿੰਦੇ ਉਦੋਂ ਪਰਮਾਤਮਾ ਦਾ ਨਾਮ ਹੀ ਚਾਨਣਾ ਕਰੇਗਾ। ਕਿਉਂਕਿ ਸਾਡੇ ਜੀਵਨ ਦੇ ਵਿੱਚ ਕਹਿ ਲਓ, ਸਾਡੀ ਸੁਰਤ ਦੇ ਵਿੱਚ ਕਹਿ ਲਓ, ਸਾਡੇ ਮਨ ਦੇ ਵਿੱਚ ਕਹਿ ਲਓ, ਅਗਿਆਨਤਾ ਦਾ ਹਨੇਰਾ ਹੈ। ਇਹ ਅਗਿਆਨਤਾ ਦੇ ਹਨੇਰੇ ਨੂੰ ਪਰਮਾਤਮਾ ਦਾ ਨਾਮ ਰੂਪੀ ਚਾਨਣ ਹੀ ਦੂਰ ਕਰ ਸਕਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਾਂਹੀਓ ਬਾਣੀ ਦੇ ਵਿੱਚ ਆਖਿਆ ਨਾ ਕਿ ਭਾਈ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜਿੰਨੇ ਮਰਜ਼ੀ ਸੂਰਜ ਕਿਉਂ ਨਾ ਚੜ੍ਹ ਜਾਣ, ਹਜ਼ਾਰਾਂ ਨਹੀਂ ਲੱਖਾਂ ਸੂਰਜ ਬਾਹਰ ਚੜ੍ਹ ਜਾਣ, ਅਤੇ ਗੁਰੂ ਪਿਆਰਿਓ ਹਜ਼ਾਰਾਂ ਲੱਖਾਂ ਸੂਰਜ ਜਿਹੜੇ ਇਕੱਠੇ ਹੋ ਕੇ ਚਾਨਣਾ ਕਰਨਗੇ, ਉਹ ਕਦੇ ਵੀ ਸਾਡੀ ਸੁਰਤ ਦੇ ਵਿੱਚ ਅਗਿਆਨਤਾ ਦਾ ਜਿਹੜਾ ਹਨੇਰਾ ਹੈ ਉਹ ਦੂਰ ਨਹੀਂ ਕਰ ਸਕਦੇ। ਅਗਿਆਨਤਾ ਦਾ ਹਨੇਰਾ ਜਿਹੜੀ ਸਾਡੀ ਸੁਰਤ ਦੇ ਵਿੱਚ ਹੈ, ਉਹ ਤਾਂ ਪਰਮਾਤਮਾ ਦਾ ਨਾਮ ਹੀ ਕਰੇਗਾ। ਇਸੇ ਕਰਕੇ ਭਾਈ ਸਤਿਗੁਰ ਕਹਿੰਦੇ ਚਾਂਦਨਾ ਚਾਂਦਨ ਆਂਗਨ ਕਹਿੰਦੇ ਭਾਈ ਜਿਹੜਾ ਵਿਹੜੇ ਦੇ ਵਿੱਚ ਚੰਦਰਮਾ ਦਾ ਪ੍ਰਕਾਸ਼ ਆਉਂਦਾ ਹੈ, ਲੋਅ ਆਉਂਦੀ ਹੈ, ਚਾਨਣਾ ਆਉਂਦਾ ਹੈ, ਇਹ ਚਾਨਣਾ ਨਹੀਂ ਅਜੇ ਵਧੀਆ। ਸਭ ਤੋਂ ਵਧੀਆ ਚਾਨਣਾ ਪਰਮਾਤਮਾ ਦੇ ਨਾਮ ਦਾ ਹੈ, ਜਿਹੜਾ ਸਾਡੇ ਹਿਰਦੇ ਦੇ ਵਿੱਚ ਚਾਨਣ ਹੀ ਚਾਨਣ ਕਰ ਦਿੰਦਾ ਹੈ। ਸਤਿਗੁਰ ਕਹਿੰਦੇ ਆਪਣੇ ਜੀਵਨ ਦੇ ਵਿੱਚ ਜੇ ਤੁਸੀਂ ਕਦੇ ਚਾਨਣਾ ਮੰਗੋ ਨਾ ਕਿ ਸਾਡੇ ਘਰ ਦੇ ਵਿੱਚ ਚਾਨਣਾ ਹੋ ਜਾਵੇ। ਪਹਿਲਾਂ ਜਿਹੜੇ ਲੋਕ ਹੁੰਦੇ ਸਨ ਨਾ, ਉਹ ਜਦੋਂ ਕੋਈ ਖੁਸ਼ੀ ਦਾ ਘਰ ਦੇ ਵਿੱਚ ਕੋਈ ਪ੍ਰੋਗਰਾਮ ਆਉਣਾ, ਉਹ ਘਰਾਂ ਦੇ ਉੱਤੇ ਬਨੇਰਿਆਂ 'ਤੇ ਦੀਵੇ ਲਗਾ ਦਿੰਦੇ ਸਨ। ਹਰ ਇੱਕ ਪਾਸੇ ਦੀਵੇ ਲਗਾਏ ਜਾਂਦੇ ਸੀ ਅਤੇ ਉਹਦੇ ਨਾਲ ਘਰ ਵੀ ਸੋਹਣਾ ਜੱਚਦਾ ਸੀ ਅਤੇ ਨਾਲ ਚਾਨਣਾ ਵੀ ਪੂਰਾ ਹੋ ਜਾਂਦਾ ਸੀ। ਅਤੇ ਗੁਰੂ ਪਿਆਰਿਓ, ਅਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ ਭਾਈ ਅਸਲ ਦੇ ਵਿੱਚ ਪਰਮਾਤਮਾ ਦੇ ਨਾਮ ਰੂਪੀ ਜਿਹੜਾ ਚਾਨਣ ਹੈ, ਉਹ ਜਦੋਂ ਸਾਡੇ ਜੀਵਨ ਦੇ ਵਿੱਚ ਆਏਗਾ, ਸਾਡਾ ਜੀਵਨ ਰੁਸ਼ਨਾ ਜਾਏਗਾ। ਇੱਕ ਮੈਂ ਹੋਰ ਇੱਥੇ ਬੇਨਤੀ ਕਰਦੇ ਹਾਂ, ਪਹਿਲੇ ਸਮਿਆਂ ਦੇ ਵਿੱਚ ਨਾ ਮਾਚਿਸਾਂ ਨਹੀਂ ਹੁੰਦੀਆਂ ਸੀ, ਸਿੰਖਾਂ ਦੀ ਡੱਬੀ ਕਹਿ ਦਿੰਦੇ ਆ, ਤੀਲਾਂ ਦੀ ਡੱਬੀ ਕਹਿ ਦਿੰਦੇ ਆ ਕਈ। ਜਿਹੜੀਆਂ ਮਾਚਿਸਾਂ ਹੁੰਦੀਆਂ ਸੀ ਨਾ, ਇਹ ਨਹੀਂ ਹੁੰਦੀਆਂ ਸੀ। ਅਤੇ ਲੋਕ ਜਿਹੜੇ ਘਰ ਦੇ ਵਿੱਚ ਅੱਗ ਰੱਖਿਆ ਕਰਦੇ ਸਨ, ਬੀਬੀਆਂ ਉਹ ਚੁੱਲ੍ਹਿਆਂ ਦੇ ਵਿੱਚ ਨਾ ਪਾਥੀਆਂ ਬਾਲ ਦਿੰਦੀਆਂ ਸਨ ਅਤੇ ਇੱਕ ਅੱਧੀ ਪਾਥੀ ਚੱਕ ਕੇ ਕਿਸੇ ਹਾਰੇ ਵਿੱਚ ਕਿਸੇ ਇੱਕ ਜਗ੍ਹਾ 'ਤੇ ਰੱਖ ਲੈਂਦੇ ਸਨ ਅਤੇ ਜਦੋਂ ਲੋੜ ਪੈਂਦੀ ਸੀ ਉਹ ਪਾਥੀ ਜਿਹਨੂੰ ਅੱਗ ਲੱਗੀ ਹੁੰਦੀ ਸੀ ਜਾਂ ਅੰਦਰ ਉਹ ਸੇਕ ਦੇ ਨਾਲ ਤਪ ਰਹੀ ਹੁੰਦੀ ਸੀ, ਉਹਦੇ ਨਾਲ ਹੀ ਫਿਰ ਘਾਹ ਫੂਸ ਲੈ ਕੇ ਅੱਗ ਲਗਾ ਦਿੰਦੇ ਸਨ। ਅਤੇ ਗੁਰੂ ਪਿਆਰਿਓ, ਇੱਥੋਂ ਤੱਕ ਵੀ ਆਪਾਂ ਵੇਖਦੇ ਹਾਂ ਨਾ ਕਈ ਜਗ੍ਹਾ 'ਤੇ ਪਿੰਡਾਂ ਦੇ ਵਿੱਚ ਵੱਡੇ ਵੱਡੇ ਪਿੱਪਲ ਲੱਗੇ ਹੋਏ ਨੇ, ਪਿੱਪਲਾਂ ਦੇ ਨਾਲ ਜਾਂ ਬੋਹੜਾਂ ਦੇ ਨਾਲ ਇੱਕ ਛੋਟੀ ਜਿਹੀ ਝੌਂਪੜੀ ਵਰਗੀ ਜਗ੍ਹਾ ਬਣੀ ਹੁੰਦੀ ਹੈ, ਜਿਹੜੀ ਅੱਜ ਕੱਲ੍ਹ ਪੀਰਾਂ ਦੀ ਜਗ੍ਹਾ ਬਣਾ ਦਿੱਤੀ। ਉਹ ਅਸਲ ਦੇ ਵਿੱਚ ਉੱਥੇ ਇੱਕ ਦੀਵਾ ਬਲਾ ਲਿਆ ਜਾਂਦਾ ਸੀ। ਪੂਰੇ ਪਿੰਡ ਦੇ ਜਿਹੜੇ ਲੋਕ ਹੁੰਦੇ ਸੀ, ਨਗਰ ਦੇ ਲੋਕ ਹੁੰਦੇ ਸੀ, ਉਹ ਵੱਡਾ ਇੱਕ ਦੀਵਾ ਲਿਆਉਂਦੇ ਸੀ। ਇੱਕ ਵੱਡਾ ਬੱਠਲ ਜਿੱਡਾ, ਤਸਲੇ ਜਿੱਡਾ ਦੀਵਾ ਲਿਆ ਕੇ ਨਾ ਉਹ ਉੱਥੇ ਬਾਲ ਦਿੰਦੇ ਸੀ। ਉਹ ਦਿਨ ਰਾਤ ਚੱਲਦਾ ਸੀ ਅਤੇ ਉਹਨੂੰ ਹਨੇਰੀ ਤੋਂ ਬਚਾਉਣ ਲਈ, ਤੂਫਾਨ ਤੋਂ ਬਚਾਉਣ ਲਈ, ਹਵਾ ਤੋਂ ਬਚਾਉਣ ਲਈ ਇੱਟਾਂ ਦੇ ਨਾਲ ਕਵਰ ਕੀਤਾ ਹੁੰਦਾ ਸੀ, ਝੌਂਪੜੀ ਟਾਈਪ ਬਣਾਇਆ ਹੁੰਦਾ ਸੀ। ਅਤੇ ਜਿਹੜਾ ਵੀ ਪਿੰਡ ਦੇ ਲੋਕ ਹੁੰਦੇ ਸਨ, ਕੋਈ ਤੇਲ ਪਾਇਆ ਆਉਂਦਾ ਸੀ ਉਹਦੇ 'ਚ, ਕੋਈ ਘਿਓ ਪਾਇਆ ਆਉਂਦਾ ਸੀ, ਕਿਉਂਕਿ ਇਹ ਦੀਵਾ ਬੁਝਣਾ ਨਹੀਂ ਚਾਹੀਦਾ। ਕਾਰਨ ਇਹ ਸੀ ਕਿ ਜੇ ਕਿਸੇ ਪਿੰਡ ਦੇ ਲੋਕ ਨੂੰ, ਮਨੁੱਖ ਨੂੰ ਜੇ ਅੱਗ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਦੀਵੇ ਤੋਂ ਬਾਲ ਕੇ ਘਰ ਲੈ ਕੇ ਜਾ ਸਕਦਾ। ਅਤੇ ਕਈ ਪਿੰਡਾਂ ਦੇ ਵਿੱਚ ਨਾ, ਜਿਹੜੇ ਜ਼ਿਆਦਾਤਰ ਬਜ਼ੁਰਗ ਨੇ ਉਹਨਾਂ ਨੂੰ ਇਹ ਗੱਲ ਪਤਾ ਹੋਏਗੀ, ਪਿੰਡਾਂ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ ਇੱਕ ਛੋਟੀ ਜਿਹੀ ਉਹਨਾਂ ਨੇ ਜਗ੍ਹਾ ਬਣਾਈ ਹੁੰਦੀ ਸੀ, ਜਿਹਨੂੰ ਇੱਕ ਇੱਟ ਕੱਢ ਕੇ ਆਲਾ ਵੀ ਕਹਿ ਦਿੰਦੇ ਸੀ। ਉਹਦੇ ਵਿੱਚ ਵੀ ਕਈਆਂ ਨੇ ਦੀਵਾ ਰੱਖਿਆ ਹੁੰਦਾ ਸੀ। ਉਹ ਦੀਵਾ ਇਸੇ ਕਰਕੇ ਜਗਾਇਆ ਜਾਂਦਾ ਸੀ ਵੀ ਐਡੀ ਦੂਰੋਂ ਕਿਹੜਾ ਅੱਗ ਲੈਣ ਜਾਏਗਾ ਨਾ, ਕਿਉਂਕਿ ਦੀਵੇ ਵਿੱਚ ਤੇਲ ਪਾ ਕੇ ਲੈ ਕੇ ਆਉਣਾ, ਫੇਰ ਆਉਂਦਾ, ਕਈ ਵਾਰੀ ਬੁਝ ਜਾਂਦਾ। ਇਸ ਕਰਕੇ ਕਈਆਂ ਨੇ ਘਰਾਂ ਦੇ ਵਿੱਚ ਹੀ ਛੋਟੇ ਜਿਹੇ ਦੀਵੇ ਲਾਏ ਹੁੰਦੇ ਸੀ, ਉਹਦੇ ਵਿੱਚ ਹੀ ਉਹ ਤੇਲ ਪਾਈ ਜਾਂਦੇ ਸੀ। ਜਦੋਂ ਲੋੜ ਪੈਂਦੀ ਸੀ ਤਾਂ ਉਦੋਂ ਉਹ ਉੱਥੋਂ ਅੱਗ ਲੈ ਲੈਂਦੇ ਸਨ। ਸੋ ਗੁਰੂ ਪਿਆਰਿਓ, ਕਹਿਣ ਦਾ ਮਤਲਬ ਇਹ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ, ਲੋਕ ਆਪਣੇ ਬਨੇਰਿਆਂ ਦੇ ਉੱਤੇ ਖੁਸ਼ੀ ਦੇ ਮੌਕੇ ਚਾਨਣਾ ਕਰਿਆ ਕਰਦੇ ਸਨ।
ਜਿਵੇਂ ਦੀਵਾਲੀ ਆਉਂਦੀ ਆ, ਆਪਾਂ ਅੱਜ ਲਾਈਟਾਂ ਲਾਉਂਦੇ ਹਾਂ, ਦੀਵੇ ਜਗਾਉਂਦੇ ਹਾਂ। ਪਹਿਲਾਂ ਹਰ ਇੱਕ ਖੁਸ਼ੀ ਦੇ ਟਾਈਮ ਦੀਵੇ ਜਗਾਏ ਜਾਂਦੇ ਸੀ, ਕਿਉਂਕਿ ਲਾਈਟਾਂ ਤਾਂ ਹੁੰਦੀਆਂ ਨਹੀਂ ਸੀ, ਹਰ ਪਾਸੇ ਚਾਨਣ ਹੀ ਚਾਨਣਾ ਹੋਵੇ। ਅਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਜਿਹੜਾ ਚਾਨਣਾ ਨਾ, ਉਹ ਬਾਹਰੋਂ ਤਾਂ ਬੜਾ ਵਧੀਆ ਲੱਗਦਾ ਸੀ, ਪਰ ਅੰਦਰ ਜਿਹੜਾ ਸਾਡੇ ਅਗਿਆਨਤਾ ਦਾ ਹਨੇਰਾ ਹੈ, ਉਹਨੂੰ ਦੂਰ ਨਹੀਂ ਸੀ ਕਰਦਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਭਾਵੇਂ ਚੰਦਰਮਾ ਆਪਣੀ ਲੋਅ ਨੂੰ, ਆਪਣੇ ਪ੍ਰਕਾਸ਼ ਨੂੰ ਫੇਰਦਾ ਸੀ, ਧਰਤੀ ਤੱਕ ਪਹੁੰਚਾਉਂਦਾ ਸੀ, ਪਰ ਉਹ ਵੀ ਲੋਕਾਂ ਦੇ ਸਰੀਰ ਨੂੰ ਠੰਡਕ ਤਾਂ ਦਿੰਦਾ ਸੀ, ਪਰ ਮਨ ਨੂੰ ਠੰਡਕ ਨਹੀਂ ਸੀ ਦਿੰਦਾ। ਜੇ ਮਨ ਨੂੰ ਠੰਡਕ ਦੇਣੀ ਹੈ, ਮਨ ਦੇ ਵਿੱਚ ਪ੍ਰਕਾਸ਼ ਜਾਂ ਚਾਨਣਾ ਕਰਨਾ ਹੈ, ਚਾਂਦਨਾ ਚਾਂਦਨ ਆਂਗਨ ਪ੍ਰਭ ਜੀਉ ਅੰਤਰ ਚਾਂਦਨਾ। ਸਾਰੇ ਚਾਨਣਾਂ ਨਾਲੋਂ ਭਾਈ ਇੱਕ ਚਾਨਣ ਵਧੀਆ ਲੱਗਦਾ ਹੈ, ਜੋ ਪਰਮਾਤਮਾ ਦਾ ਨਾਮ ਰੂਪੀ ਚਾਨਣਾ ਹੈ। ਹੁਣ ਅੱਗੇ ਸਤਿਗੁਰ ਫਰਮਾਉਣਾ ਕਰਦੇ ਨੇ, ਆਰਾਧਨਾ ਆਰਾਧਨ ਨੀਕਾ, ਹਰ ਹਰ ਨਾਮ ਆਰਾਧਨਾ। ਗੁਰੂ ਅਰਜਨ ਸਾਹਿਬ ਮਹਾਰਾਜ ਫਰਮਾਉਣਾ ਕਰਦੇ ਨੇ, ਆਰਾਧਨਾ ਆਰਾਧਨ ਨੀਕਾ। ਆਰਾਧਨਾ ਦਾ ਮਤਲਬ ਹੁੰਦਾ ਵੀ ਸਿਮਰਨ ਕਰਨਾ। ਸਤਿਗੁਰ ਕਹਿੰਦੇ ਸਾਰੇ ਸਿਮਰਨਾਂ ਦੇ ਵਿੱਚੋਂ ਇੱਕ ਸਿਮਰਨ ਐਸਾ, ਨੀਕਾ ਦਾ ਮਤਲਬ ਐਸਾ ਚੰਗਾ ਹੈ, ਵਧੀਆ ਹੈ, ਉਹ ਹੈ ਹਰ ਹਰ ਨਾਮ ਆਰਾਧਨਾ, ਪਰਮਾਤਮਾ ਦਾ ਨਾਮ ਅਰਾਧੋ। ਗੁਰੂ ਪਿਆਰਿਓ, ਇਹ ਸਤਿਗੁਰ ਸੱਚੇ ਪਾਤਸ਼ਾਹ ਪੰਚਮ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਲਿਖ ਰਹੇ ਨੇ। ਕਿਉਂ ਸਤਿਗੁਰਾਂ ਨੇ ਆਖਿਆ ਕਿ ਭਾਈ ਜੇ ਕੁਝ ਤੁਸੀਂ ਜਪਣਾ ਹੈ ਤਾਂ ਸਾਰੀਆਂ ਜਪਣ ਵਾਲੀਆਂ ਚੀਜ਼ਾਂ ਦੇ ਵਿੱਚੋਂ ਜੇ ਕੋਈ ਜਪਣ ਵਾਲੀ ਚੀਜ਼ ਸਭ ਤੋਂ ਵਧੀਆ ਹੈ, ਉਹ ਹੈ ਹਰ ਹਰ ਨਾਮ, ਪਰਮਾਤਮਾ ਦਾ ਨਾਮ ਹੈ। ਅਤੇ ਸਤਿਗੁਰਾਂ ਦੇ ਸਮੇਂ ਵੀ, ਅੱਜ ਵੀ, ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਵੇਖਦੇ ਹਾਂ ਨਾ, ਲੋਕ ਅਰਾਧਦੇ ਤਾਂ ਨੇ, ਸਿਮਰਦੇ ਤਾਂ ਨੇ, ਪਰ ਰੱਬ ਨੂੰ ਨਹੀਂ। ਕੋਈ ਬੁੱਤਾਂ ਨੂੰ ਪੂਜੀ ਜਾਂਦਾ, ਕੋਈ ਮੜ੍ਹੀਆਂ ਨੂੰ ਪੂਜੀ ਜਾਂਦਾ, ਕੋਈ ਮਰਿਆਂ ਨੂੰ ਪੂਜੀ ਜਾਂਦਾ। ਇਸੇ ਲਈ ਸਤਿਗੁਰਾਂ ਨੇ ਸਾਨੂੰ ਹਦਾਇਤ ਕੀਤੀ ਹੈ, ਭਾਈ ਜਿਹੜਾ ਗੁਰਸਿੱਖ ਹੈ ਉਹਨੇ ਮੜ੍ਹੀਆਂ ਨੂੰ, ਕਬਰਾਂ ਨੂੰ ਨਹੀਂ ਪੂਜਣਾ। ਜੇ ਪੂਜਣਾ ਹੈ, ਸਿਰਫ ਤੇ ਸਿਰਫ ਸਿਮਰਨਾ ਹੈ ਤਾਂ ਪਰਮਾਤਮਾ ਦਾ ਨਾਮ। ਆਰਾਧਨਾ ਆਰਾਧਨ ਨੀਕਾ, ਸਿਮਰਨਾਂ ਦੇ ਵਿੱਚੋਂ ਸਭ ਤੋਂ ਵੱਡਾ ਸਿਮਰਨ ਹੈ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ। ਅੱਗੇ ਸਤਿਗੁਰ ਕਹਿੰਦੇ, ਤਿਆਗਨਾ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਤਿਆਗਨਾ। ਜੇ ਕੁਝ ਤਿਆਗਣਾ ਹੋ ਗਏ ਵੇ ਨਾ ਜੀਵਨ ਦੇ ਵਿੱਚ, ਤਾਂ ਸਤਿਗੁਰ ਕਹਿੰਦੇ ਸਭ ਤੋਂ ਚੰਗੀ ਚੀਜ਼ ਹੈ ਤਿਆਗਣ ਵਾਲੀ ਕਾਮ, ਕ੍ਰੋਧ, ਲੋਭ। ਇਹ ਤਿੰਨੇ ਚੀਜ਼ਾਂ ਨੂੰ ਆਪਣੇ ਜੀਵਨ ਦੇ ਵਿੱਚੋਂ ਤਿਆਗ ਦਿਓ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਟਾਲੈ। ਕ੍ਰੋਧ ਇੱਕ ਐਸੀ ਚੀਜ਼ ਹੈ, ਜਦੋਂ ਹਨੇਰੀ ਆਉਂਦੀ ਹੈ ਨਾ, ਝੱਖੜ ਆਉਂਦਾ, ਝੱਖੜ ਜਾਣ ਤੋਂ ਬਾਅਦ ਪਤਾ ਲੱਗਦਾ ਕਿ ਭਾਈ ਕਿੰਨਾ ਕੁ ਨੁਕਸਾਨ ਹੋਇਆ। ਅਤੇ ਗੁਰੂ ਪਿਆਰਿਓ, ਕ੍ਰੋਧ ਨੂੰ ਵੀ ਝੱਖੜ ਦੇ ਵਾਂਗ, ਹਨੇਰੀ ਦੇ ਵਾਂਗ ਹੀ ਬਿਆਨ ਕੀਤਾ ਹੈ। ਜਦੋਂ ਬੰਦੇ ਨੂੰ ਕ੍ਰੋਧ ਆਉਂਦਾ ਨਾ, ਬਸ ਕ੍ਰੋਧ ਤੋਂ ਬਾਅਦ ਜਦੋਂ ਬੰਦਾ ਸ਼ਾਂਤ ਹੋ ਜਾਂਦਾ ਨਾ, ਫਿਰ ਪਤਾ ਲੱਗਦਾ ਕਿ ਕਿੰਨਾ ਕੁ ਨੁਕਸਾਨ ਕਰਕੇ ਬਹਿ ਗਿਆ। ਆਖੋ ਸਤਨਾਮ। ਕ੍ਰੋਧ ਦੇ ਵਿੱਚ ਪਤਾ ਨਹੀਂ ਮਨੁੱਖ ਕਿੰਨਾ ਕੁ ਆਪਣਾ ਤੇ ਦੂਜਿਆਂ ਦਾ ਨੁਕਸਾਨ ਕਰ ਦਿੰਦਾ। ਇਸ ਕਰਕੇ ਸਤਿਗੁਰ ਕਹਿੰਦੇ ਜੀਵਨ ਦੇ ਵਿੱਚ ਕਾਮ ਇਹਨੂੰ ਤਿਆਗ ਦਿਓ, ਕ੍ਰੋਧ ਨੂੰ ਤਿਆਗ ਦਿਓ, ਲੋਭ, ਜਿਹੜੇ ਲੋਭੀ ਬਣੇ ਫਿਰਦੇ ਆ ਨਾ, ਲੋਭ ਨੂੰ ਤਿਆਗ ਦਿਓ। ਸਭ ਤੋਂ ਵਧੀਆ ਤਿਆਗਣ ਵਾਲੀ ਚੀਜ਼ ਹੈ ਕਾਮ, ਕ੍ਰੋਧ ਤੇ ਲੋਭ। ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਇੱਥੇ ਸਤਿਗੁਰਾਂ ਨੇ ਬੜੀ ਕਮਾਲ ਦੀ ਗੱਲ ਆਖੀ ਹੈ। ਜੇ ਭਾਈ ਗੁਰੂ ਤੋਂ ਕੁਝ ਮੰਗਣਾ ਹੋਵੇ, ਰੱਬ ਤੋਂ ਕੁਝ ਮੰਗਣਾ ਹੋਵੇ ਨਾ, ਸਤਿਗੁਰ ਬਾਣੀ ਦੇ ਵਿੱਚ ਕਹਿੰਦੇ ਨੇ ਆਹ ਚੀਜ਼ ਮੰਗ ਲਓ। ਕਿਹੜੀ? ਮੰਗਣਾ ਮੰਗਨ ਨੀਕਾ। ਮੰਗਣ ਵਾਲੀਆਂ ਚੀਜ਼ਾਂ ਦੇ ਵਿੱਚੋਂ ਸਭ ਤੋਂ ਵਧੀਆ ਮੰਗਣ ਵਾਲੀ ਚੀਜ਼ ਹੈ ਹਰ ਜਸ, ਪਰਮਾਤਮਾ ਦਾ ਨਾਮ, ਗੁਰ ਤੇ ਮੰਗਣਾ। ਪਰਮਾਤਮਾ ਦਾ ਨਾਮ ਗੁਰੂ ਤੋਂ ਮੰਗ ਲਓ। ਜਦੋਂ ਪਰਮਾਤਮਾ ਦਾ ਨਾਮ ਮੰਗ ਲਿਆ, ਗੁਰੂ ਨੇ ਬਖਸ਼ਿਸ਼ ਕਰ ਦਿੱਤੀ, ਪਰਮਾਤਮਾ ਆ ਗਿਆ ਨਾ, ਫਿਰ ਸਭ ਕੁਝ ਉਹਦੀ ਮਾਇਆ ਆਪਣੇ ਆਪ ਹੀ ਆ ਜਾਣੀ ਹੈ। ਹਰ ਇੱਕ ਪਦਾਰਥ ਪਰਮਾਤਮਾ ਦੇ ਨਾਲ ਹੀ ਆ ਜਾਣਾ। ਪਰ ਅਸੀਂ ਰੱਬ ਨੂੰ ਨਹੀਂ ਮੰਗਦੇ, ਪਰਮਾਤਮਾ ਨੂੰ ਨਹੀਂ ਮੰਗਦੇ, ਅਸੀਂ ਬਸ ਉਹ ਚੀਜ਼ ਮੰਗਦੇ ਹਾਂ ਜੋ ਸਾਨੂੰ ਚਾਹੀਦੀ ਹੈ। ਅਤੇ ਜਿੱਦਣ ਅਸੀਂ ਰੱਬ ਨੂੰ ਮੰਗ ਲਿਆ, ਉੱਦਣ ਸਭ ਕੁਝ ਆਪਣੇ ਆਪ ਮਿਲ ਜਾਏਗਾ। ਜਿੱਥੇ ਰੱਬ ਆਪ ਆ ਜਾਵੇ, ਉੱਥੇ ਕਿਸੇ ਚੀਜ਼ ਦੀ ਥੋੜ੍ਹ ਨਹੀਂ ਰਹਿੰਦੀ। ਸਤਿਗੁਰ ਕਹਿੰਦੇ ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਜਾਗਣਾ ਜਾਗਨ ਨੀਕਾ, ਹਰ ਕੀਰਤਨ ਮਹਿ ਜਾਗਣਾ। ਹੁਣ ਸਤਿਗੁਰ ਕਹਿੰਦੇ ਬਹੁਤ ਸਾਰੇ ਲੋਕ ਜਾਗਦੇ ਵੀ ਨੇ। ਕਹਿੰਦੇ ਜਾਗਣਾ ਤਾਂ ਚੰਗਾ ਹੈ, ਭਲਾ ਹੈ। ਸਾਰੇ ਜਾਗਣਾਂ ਦੇ ਵਿੱਚੋਂ ਕੋਈ ਨੌਕਰੀ ਕਰਦਾ ਜਾਗ ਰਿਹਾ ਹੈ, ਕੋਈ ਮੋਬਾਇਲ ਦੇਖਦਾ, ਕੋਈ ਟੀਵੀ ਦੇਖਦਾ, ਕੋਈ ਗਾਣੇ ਗਾਉਂਦਾ, ਕੋਈ ਕੁਝ ਕਰਦਾ ਜਾਗਦਾ ਹੈ। ਬਹੁਤ ਸਾਰੇ ਲੋਕ ਜਾਗਦੇ ਨੇ। ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇ ਜਾਗਣਾ ਨਾ, ਸਾਰਿਆਂ ਦੇ ਜਾਗਣ ਦਾ ਸਭ ਤੋਂ ਵਧੀਆ ਇਹ ਜਾਗਣਾ ਹੁੰਦਾ, ਹਰ ਕੀਰਤਨ ਮਹਿ ਜਾਗਣਾ। ਪਰਮਾਤਮਾ ਦੇ ਨਾਮ ਰੂਪੀ ਕੀਰਤਨ ਦੇ ਵਿੱਚ ਰੱਬੀ ਸਿਫਤ ਸਲਾਹ ਕਰਨੀ ਹੀ ਸਭ ਤੋਂ ਵਧੀਆ ਹੈ। ਜੇ ਤੁਸੀਂ ਜਾਗ ਰਹੇ ਹੋ ਨਾ ਅਤੇ ਨਾਲ ਨਾਲ ਰੱਬ ਨੂੰ ਯਾਦ ਕਰਦੇ ਹੋ, ਉਹਦੀ ਮਹਿਮਾ ਕਰ ਰਹੇ ਹੋ, ਤਾਂ ਸਭ ਤੋਂ ਇਹ ਵੱਡਾ ਅਤੇ ਪੁੰਨ ਵਾਲਾ ਕੰਮ ਹੈ, ਵਧੀਆ ਕੰਮ ਹੈ। ਇਹ ਆ ਅਸਲ ਦੇ ਵਿੱਚ ਜਾਗਣਾ। ਸਾਰੇ ਜਾਗਣਾ ਦੇ ਨਾਲੋਂ ਪਰਮਾਤਮਾ ਦੇ ਨਾਮ ਦੇ ਵਿੱਚ ਜਾਗਣਾ ਹੀ ਸਭ ਤੋਂ ਸਤਿਗੁਰਾਂ ਨੇ ਉੱਤਮ ਮੰਨਿਆ ਹੈ। ਅੱਗੇ ਸਤਿਗੁਰ ਕਹਿੰਦੇ ਲਾਗਣਾ ਲਾਗਨ ਨੀਕਾ, ਗੁਰ ਚਰਨੀ ਮਨ ਲਾਗਣਾ। ਆਪਾਂ ਕਹਿੰਦੇ ਨਾ ਫਲਾਣੇ ਦੀ ਲਗਨ ਲੱਗੀ ਹੋਈ ਹੈ, ਲੱਗਣਾ ਦਾ ਮਤਲਬ ਹੈ ਲਗਨ ਲੱਗ ਜਾਣੀ। ਸਭ ਲਗਨਾਂ ਦੇ ਵਿੱਚੋਂ ਇੱਕ ਲਗਨ ਹੈ ਜਿਹੜੀ ਮਨੁੱਖ ਨੂੰ ਲੱਗ ਜਾਵੇ ਤਾਂ ਬੜੀ ਵਧੀਆ ਹੈ, ਉਹ ਹੈ ਗੁਰ ਚਰਨੀ ਮਨ ਲੱਗਣਾ। ਗੁਰੂ ਦੇ ਚਰਨਾਂ ਦੇ ਵਿੱਚ ਜੇ ਮਨ ਜੁੜ ਜਾਵੇ, ਲੱਗ ਜਾਵੇ, ਜੇ ਮਨੁੱਖ ਨੂੰ ਕੋਈ ਲੱਗਣ ਵਾਲੀ ਚੀਜ਼ ਹੈ ਨਾ, ਇਹ ਹੈ। ਤੇ ਸਾਨੂੰ ਕੀ ਲੱਗਦਾ, ਕਿਸੇ ਨੂੰ ਭੂਤ ਚਿੰਬੜੇ ਹੋਏ ਨੇ, ਕਿਸੇ ਨੂੰ ਕੁਝ ਲੱਗਿਆ ਹੋਇਆ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਦਾ ਜਿੱਦਣ ਨਾਮ, ਬੰਦਗੀ, ਭਜਨ, ਸਤਿਗੁਰਾਂ ਦੀ ਬਾਣੀ ਸਾਡੇ ਮਨ ਨੂੰ ਲੱਗ ਗਈ ਨਾ, ਫਿਰ ਸਭ ਕੁਝ ਫਿੱਕਾ ਪੈ ਜਾਏਗਾ। ਬਸ ਜੇ ਜੀਵਨ ਵਿੱਚ ਲੱਗੇ ਤਾਂ ਪ੍ਰਮਾਤਮਾ ਦਾ ਨਾਮ ਲੱਗ ਜਾਵੇ। ਤੇ ਅੱਗੇ ਸਤਿਗੁਰ ਸੱਚੇ ਪਾਤਸ਼ਾਹ ਜੀ ਅਖੀਰਲੀਆਂ ਪੰਕਤੀਆਂ ਵਿੱਚ ਫਰਮਾਉਣਾ ਕਰਦੇ ਨੇ, ਜੋ ਆਪ ਦੇ ਨਾਲ ਪਹਿਲਾਂ ਵੀ ਸਾਂਝੀਆਂ ਕੀਤੀਆਂ ਸਨ। ਸਤਿਗੁਰ ਕਹਿੰਦੇ, ਇਹ ਬਿਧ ਤਿਸੈ ਪ੍ਰਾਪਤੇ ਜਾ ਕੈ ਮਸਤਕ ਭਾਗਨਾ। ਇਹ ਜਿਹੜੀਆਂ ਉੱਪਰ ਚੀਜ਼ਾਂ ਸਤਿਗੁਰਾਂ ਨੇ ਦੱਸੀਆਂ ਗਈਆਂ ਨੇ ਵੀ ਭਾਈ ਇਹ ਉਹਨਾਂ ਨੂੰ ਹੀ ਪ੍ਰਾਪਤ ਹੁੰਦੀਆਂ ਨੇ ਜਿਨ੍ਹਾਂ ਦੇ ਮੱਥੇ 'ਤੇ ਵੱਡੇ ਭਾਗ ਲਿਖੇ ਹੋਏ ਨੇ। ਲਿਖਣੇ ਕਿਹਨੇ ਨੇ? ਫਰੀਦਾ ਜੇ ਤੂੰ ਅਕਲ ਲਤੀਫ। ਹੇ ਫਰੀਦਾ, ਜੇ ਤੂੰ ਅਕਲ ਦੇ ਨਾਲ ਲਿਬੜਿਆ ਹੋਇਆ ਨਾ, ਜੇ ਤੈਨੂੰ ਅਕਲ ਹੈ, ਸਮਝ ਹੈ, ਕਾਲੇ ਲੇਖ ਨਾ ਲੇਖ। ਫਿਰ ਕਾਲੇ ਲੇਖ ਨਾ ਆਪਣੇ ਆਪ ਹੀ ਲਿਖੀ ਚੱਲ, ਚੰਗੇ ਲੇਖ ਲਿਖ ਆਪ, ਕਿਉਂਕਿ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਅਸੀਂ ਆਪਣੇ ਕਰਮ ਖੁਦ ਲਿਖਦੇ ਹਾਂ। ਤੇ ਗੁਰੂ ਪਿਆਰਿਓ, ਜੇ ਅਸੀਂ ਆਪਣੇ ਕਰਮ ਲਿਖ ਰਹੇ ਹਾਂ ਤਾਂ ਫਿਰ ਚੰਗੇ ਲਿਖਣੇ ਚਾਹੀਦੇ ਨੇ, ਇਸੇ ਕਰਕੇ ਤਾਂ ਜੋ ਸਾਡੇ ਮੱਥੇ ਦੇ ਉੱਤੇ ਚੰਗੇ ਭਾਗ ਬਣ ਜਾਣ ਤੇ ਸਾਨੂੰ ਉੱਪਰ ਦੱਸੇ ਹੋਏ ਤਰੀਕੇ ਮਿਲ ਜਾਣ, ਪਤਾ ਲੱਗ ਜਾਣ। ਕਹੋ ਨਾਨਕ ਤਿਸ ਸਭ ਕਿਛ ਨੀਕਾ, ਜੋ ਪ੍ਰਭ ਕੀ ਸ਼ਰਨਾਗਨਾ। ਹੇ ਨਾਨਕ, ਜਿਹੜੇ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ ਨਾ, ਉਹਨਾਂ ਲਈ ਸਾਰਾ ਕੁਝ ਚੰਗਾ ਹੀ ਚੰਗਾ ਹੁੰਦਾ ਹੈ। ਰੰਗ ਹੱਸੈ ਰੰਗ ਰੋਵੈ, ਚੁੱਪ ਪੀ ਕਰ ਜਾਹੈ, ਪਰਵਾਹ ਨਾਹੀ ਕਿਸੈ ਕੇਰੀ, ਬਾਝ ਸੱਚੇ ਨਾਹ। ਜੇ ਫਿਰ ਉਹ ਰੋਂਦੇ ਵੀ ਨੇ ਨਾ, ਤਾਂ ਰੱਬ ਦੇ ਨਾਮ ਨੂੰ ਯਾਦ ਕਰਕੇ, ਰੱਬ ਨੂੰ ਯਾਦ ਕਰਕੇ ਰੋਂਦੇ ਨੇ। ਆਪਾਂ ਵੀ ਰੋਂਦੇ ਹਾਂ ਨਾ, ਕਈ ਵਾਰੀ ਦੁੱਖ ਤਕਲੀਫ ਆ ਜਾਵੇ, ਕਈ ਵਾਰੀ ਬਾਹਰੋਂ ਤਾਂ ਅਸੀਂ ਭਾਵੇਂ ਨਹੀਂ ਰੋਂਦੇ, ਪਰ ਅੰਦਰੋਂ ਅੰਦਰੀ ਕਈ ਵਾਰੀ ਬੜਾ ਰੋਂਦੇ ਹਾਂ। ਗੁਰੂ ਪਿਆਰਿਓ, ਇੱਕ ਉਹ ਵੀ ਨੇ ਜਿਹੜੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਰੋਂਦੇ ਨੇ। ਆਖੋ ਸਤਿਨਾਮ। ਸਾਡਾ ਰੋਣਾ ਤੇ ਉਹਨਾਂ ਦਾ ਰੋਣਾ ਬੜਾ ਫਰਕ ਹੈ। ਉਹ ਸਾਹਿਬਜ਼ਾਦਿਆਂ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰ ਕਰ ਰੋਂਦੇ ਨੇ, ਤੇ ਅਸੀਂ, ਸਾਨੂੰ ਜੇ ਕੁਝ ਮਿਲੇ ਨਾ, ਅਸੀਂ ਤਾਂ ਰੋਂਦੇ ਹਾਂ। ਅਸਲ ਦੇ ਵਿੱਚ ਜਿਹੜੇ ਪਰਮਾਤਮਾ ਦੇ ਨਾਮ ਦੇ ਵਿੱਚ ਰੋਂਦੇ ਨੇ ਨਾ, ਉਹ ਵੀ ਚੰਗੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ ਤੇ ਮਿਹਰ ਕਰਨ। ਇਹ ਜੋ Gurbani ਦਾ ਭਾਵ ਤੱਤ ਆਪਣੀ ਬਾਣੀ ਰਾਹੀਂ ਸਤਿਗੁਰਾਂ ਨੇ ਸਾਨੂੰ ਸਮਝਾਉਣਾ ਕੀਤਾ ਹੈ, ਸਾਡੇ ਜੀਵਨ ਦਾ ਸ਼ਿੰਗਾਰ ਬਣ ਜਾਵੇ, ਤਾਂ ਜੋ ਸਾਡਾ ਜੀਵਨ ਸੁਚੱਜਾ ਬਣ ਜਾਵੇ। ਹੋਈਆਂ ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।